ਅ ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅ ਜੋ ਰਿਕਵਰੀ ਹੋਈ ਹੈ ਉਸ ਦੇ ਰਿਗਾਰਡਿੰਗ ਤੇ ਜੋ ਇਹਨਾਂ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਰਿਗਾਰਡਿੰਗ ਰੱਖੀ ਗਈ ਹੈ ਅ ਪਹਿਲਾ ਇੱਕ ਸੈਪਰੇਟ ਮੁਕੱਦਮੇ ਦੇ ਵਿੱਚ ਕੱਲ ਜਿਹੜਾ ਇੱਕ ਬ੍ਰੀਫ ਇੰਕਾਊਂਟਰ ਤੋਂ ਬਾਅਦ ਪੰਜ ਮੁਲਜ਼ਮਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਹ ਸੰਬੰਧੀ ਹੈ ਇਹਦੇ ਵਿੱਚ ਅ ਜੋ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਉਸ ਦੌਰਾਨ ਜੋ ਹੈ ਇੱਕ ਵਰਨਾ ਗੱਡੀ ਹਰਿਆਣਾ ਨੰਬਰ ਦੀ ਉਹਨੂੰ ਇੰਟਰਸੈਪਟ ਕੀਤਾ ਗਿਆ ਸੀ ਬਿਕਾਜ਼ ਉਹਨੂੰ ਜਦੋਂ ਇਸ਼ਾਰਾ ਕੀਤਾ ਗਿਆ ਰੁਕਣ ਵਾਸਤੇ ਉਹ ਡਰਾਈਵਰ ਨੇ ਗੱਡੀ ਭਜਾਈ ਪਰ ਉਸ ਤੋਂ ਬਾਅਦ ਜਦੋਂ ਇਹਨੂੰ ਇੰਟਰਸੈਪਟ ਕਰਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਇੱਕ ਨੌਜਵਾਨ ਨੇ ਪੁਲਿਸ ਤੇ ਪੁਲਿਸ ਪਾਰਟੀ ਤੇ ਗੋਲੀ ਚਲਾਈ ਬਾਅਦ ਚ ਜੋ ਉਸਨੂੰ ਤਸਦੀਕ ਕੀਤਾ ਗਿਆ ਉਹ ਖੁਸ਼ਪ੍ਰੀਤ ਨਾਮ ਦਾ ਇੱਕ ਗੈਂਗਸਟਰ ਨਿਕਲਿਆ ਇਹ ਪੰਜ ਬੰਦਿਆਂ ਦੀ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਇਹ ਪੰਜ ਵਿਅਕਤੀ ਜਿਹਨੇ ਜਿਹੜੇ ਹੈਗੇ ਨੇ ਇਹ ਇਹ ਖੁਸ਼ਪ੍ਰੀਤ ਸਿੰਘ ਜੋ ਕਿ ਬਰਵਾਲੇ ਦਾ ਰਹਿਣੇ ਵਾਲਾ ਇਹ ਪੰਜੋ ਜਿਹੜੇ ਨੇ ਪਹਿਲਾਂ ਤਰਨਤਾਰਨ ਦੇ ਰਹਿਸ਼ੀ ਨੇ ਖੁਸ਼ਪ੍ਰੀਤ ਸਿੰਘ ਰੈਜ਼ੀਡੈਂਟ ਜਿਹੜਾ ਹੈਗਾ ਇਹ ਬਰਵਾਲੇ ਦਾ ਹੈ ਚੰਦਨ ਸਿੰਘ ਇਹ ਉਸਲੇਵਾਲ ਦਾ ਰਹਿਣ ਵਾਲਾ ਹੈ ਜ਼ਿਲ੍ਹਾ ਤਰਨਤਾਰਨ ਦਾ ਹਰਪ੍ਰੀਤ ਸਿੰਘ ਇਹ ਤੰਗਾਲੀ ਦਾ ਜਸ਼ਨਪ੍ਰੀਤ ਸਿੰਘ ਇਹ ਸੀਤੋਵਾਲੀ ਝੁਗਿਆ ਤਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਸ਼ੀ ਹੈ ਗੁਰਮਨਪ੍ਰੀਤ ਸਿੰਘ ਇਹ ਪੱਟੀ ਦਾ ਰਹਿਸ਼ੀ ਹੈ ਇਹ ਪੰਜੋ ਵਿਅਕਤੀ ਵਰਨਾ ਗੱਡੀ ਵਿੱਚ ਸਵਾਰ ਸਨ ਜਦੋਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਖੁਸ਼ਪ੍ਰੀਤ ਸਿੰਘ ਨੇ ਕਰੀਬਨ ਤਿੰਨ ਰਾਉਂਡ ਜਿਹੜੇ ਇਹਨੇ ਪੁਲਿਸ ਪਾਰਟੀ ਵੱਲ ਜਿਹੜੇ ਫਾਇਰ ਕੀਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲ ਉਹਨੂੰ ਵਾਰਨਿੰਗ ਦਿੱਤੀ ਗਈ ਆਫਟਰ ਥੈਟ ਜਦੋਂ ਸੈਲਫ ਡਿਫੈਂਸ ਚ ਗੋਲੀ ਚੱਲੀ ਹੈ ਇਸ ਦੀ ਲੱਤ ਤੇ ਲੱਗੀ ਹੈ ਤੇ ਉਸ ਤੋਂ ਬਾਅਦ ਉਹਨੂੰ ਇਹਨਾਂ ਨੂੰ ਪੰਜੋ ਨੂੰ ਰਾਉਂਡ ਅਪ ਕੀਤਾ ਗਿਆ ਜਿਹੜਾ ਇੰਜਰਡ ਸੀ ਖੁਸ਼ਪ੍ਰੀਤ ਸਿੰਘ ਇਸ ਨੂੰ ਹਸਪਟਲਾਈਜ਼ ਕੀਤਾ ਗਿਆ ਹੈ ਅ ਮੋਡਲੀ ਇੰਟੈਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਖੁਸ਼ਪ੍ਰੀਤ ਸਿੰਘ ਹੈ ਇਹ 1 3 10 2024 ਨੂੰ ਕੜਿਆਲਾ ਪਿੰਡ ਜ਼ਿਲ੍ਹਾ ਤਰਨਤਾਰਨ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਉਸ ਦੇ ਵਿੱਚ ਇਹ ਐਕਟਿਵਲੀ ਇਨਵੋਲਟ ਸੀਗਾ ਸੋ ਇਹਨਾਂ ਪੰਜੋਂ ਦੀ ਗ੍ਰਿਫਤਾਰੀ ਦੇ ਨਾਲ ਜੋ ਹੈ ਇੱਕ ਜੋ ਗੈਂਗਸਟਰਸ ਦੀ ਇਸ ਇਲਾਕੇ ਚ ਮੂਵਮੈਂਟ ਹੋ ਰਹੀ ਸੀ ਜਿਹਦੇ ਬਾਰੇ ਅਮਸ਼ੋ ਦਿਹਾਤੀ ਪੁਲਿਸ ਨੂੰ ਕਾਫੀ ਦਿਨਾਂ ਤੋਂ ਇਨਪੁਟਸ ਆ ਰਹੇ ਸਨ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਵੱਡੀ ਸਫਲਤਾ ਮਿਲੀ ਹੈ ਇਹਨਾਂ ਤੋਂ ਇੱਕ ਦੇਸੀ ਪਿਸਟਲ ਜੋ ਹੈ 32 ਬੋਰ ਦਾ ਰਿਕਵਰ ਹੋਇਆ ਇਸ ਦੇ ਨਾਲ ਹੀ 7 ਜ਼ਿੰਦਾ ਰੌਂਦ ਤੇ ਤਿੰਨ ਖੋਲ ਜਿਹੜੇ ਨੇ ਮੌਕੇ ਤੇ ਜੋ ਚਲਾਏ ਗਏ ਨੇ ਇਹਨਾਂ ਵੱਲੋਂ ਉਹ ਤੇ ਪੰਜ ਮੋਬਾਈਲ ਫੋਨ ਜਿਹੜੇ ਨੇ ਉਹਨਾਂ ਦੀ ਰਿਕਵਰੀ ਹੋਈ ਹੈ ਜੋ ਮੁੱਢਲੀ ਇਨਟੈਰੋਗੇਸ਼ਨ ਤੇ ਇਨਵੈਸਟੀਗੇਸ਼ਨ ਦੇ ਵਿੱਚ ਉਹ ਤਾਂ ਸਾਹਮਣੇ ਆਏ ਨੇ ਇਹ ਕਿਸੇ ਵਾਰਦਾਤ ਨੂੰ ਜਿਹੜਾ ਅੰਜਾਮ ਦੇਣ ਦੀ ਫਰਕਸਨ ਤੇ ਇਸ ਏਰੀਆ ਦੇ ਵਿੱਚ ਇਹਨਾਂ ਦੀ ਮੂਵਮੈਂਟ ਜਿਹੜੀ ਸੀਗੀ ਉਹ ਦੱਸੀ ਗਈ ਸੀ ਸੋ 3-4 ਦਿਨ ਤੋਂ ਜਿਹੜੀ ਜਿਹੜੀ ਹੈ ਅਮਸਰ ਦਿਹਾਤੀ ਵੱਲੋਂ ਰੁਟੀਨ ਦੇ ਵਿੱਚ ਵੀ ਤੇ ਸਪੈਸ਼ਲੀ ਤੌਰ ਤੇ ਵੀ ਨਾਕਾਬੰਦੀ ਕੀਤੀ ਜਾ ਰਹੀ ਸੀ ਕੋਈ ਜਿਸਰੇ ਨਾਲ ਕੋਈ ਰਿਵਾਲਵਰ ਫੜੇਗੀ ਵਿਦੇਸ਼ੀ ਹੈ ਕੌਣ ਹੈ ਇਹਦੇ ਇਤੇ ਨਾਲ ਨਸ਼ੇ ਦੀ ਬਿਲਕੁਲ ਜੀ ਜਿਸ ਤਰ੍ਹਾਂ ਦੀ ਇਹਨਾਂ ਦੀ ਮੂਵਮੈਂਟ ਜਿਹੜੀ ਬਾਰਡਰ ਡਿਸਟ੍ਰਿਕਟ ਦੇ ਵਿੱਚ ਤੇ ਬਾਰਡਰ ਏਰੀਆ ਦੇ ਵਿੱਚ ਸੀ ਤਾਂ ਇਹ ਸਾਰੀ ਇਨਟੈਰੋਗੇਸ਼ਨ ਚੱਲ ਰਹੀ ਹੈ ਕਿ ਨਸ਼ੇ ਦੀ ਕੋਈ ਤਸਕਰੀ ਅਤੇ ਕੋਈ ਵੈਪਨਸ ਦੀ ਜਿਹੜੀ ਸਮਗਲਿੰਗ ਹੈ ਉਸ ਮੰਦੀ ਕੋਈ ਕਨਸਾਈਨਮੈਂਟ ਨੂੰ ਰਿਟਰੀਵ ਕਰਨ ਵਾਸਤੇ ਇਹਨਾਂ ਦੀ ਇੱਥੇ ਮੂਵਮੈਂਟ ਸੀ ਇਹ ਸਾਰੀ ਗੱਲਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ ਆਈ ਡਾਊਟ ਸਰ ਪਤਾ ਲੱਗੇ ਇਹਨਾਂ ਦੀ ਜਿਹੜੀ ਮੂਵਮੈਂਟ ਸੀ ਇਹ ਸੀਗੀ ਆਈ ਡਾਊਟ ਉਹ ਸਾਰੀ ਜਿਹੜੀ ਚੀਜ਼ਾਂ ਨੇ ਅਸੀਂ ਉਹ ਸਾਰੀਆਂ ਕਨਫਰਮ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜਾ ਅਲੂ ਨੇ ਉਹ ਸਾਰੇ ਜਿਹੜੇ ਤੱਥ ਨੇ ਉਹਨਾਂ ਦੀ ਜਿਹੜੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਇਹ ਸਾਰੀ ਚੀਜ਼ਾਂ ਜਿਹੜੀਆਂ ਹੈ ਚੈੱਕ ਕਰ ਰਹੇ ਨੇ ਟਾਰਗੇਟ ਕਿਲਿੰਗ ਦਾ ਇਹ ਸਾਰ ਜਿਹੜਾ ਇਹਨਾਂ ਦਾ ਗੈਂਗ ਸੀਗਾ ਇਹਦਾ ਮਤਲਬ ਪਹਿਲੇ ਗੈਂਗਸਟਰ ਵਜੋਂ ਵੀ ਜਿਹਦਾ ਇਹਨਾਂ ਦਾ ਫਿਰਕਾ ਪਰਸੇ ਤੇ ਟਾਰਗੇਟ ਕਿਲਿੰਗ ਵਾਲੇ ਪਾਸੇ ਸੀ ਤਾਂ ਇਹਨਾਂ ਦੇ ਫਿਰ ਔਰ ਵੀ ਜਿਹੜੀਆਂ ਤਾਕਤਾਂ ਨਾਲ ਵੀ ਕੰਟੈਕਟ ਸੀਗੇ ਜਿਹੜੇ ਐਂਟੀ ਸੋਸ਼ਲ ਜਿਹੜੀ ਆ ਜਿਹੜੀ ਜਿਹੜੀ ਮੋਡਲੀ ਇੰਟੈਰੋਗੇਸ਼ਨ ਆ ਫਿਲਹਾਲ ਉਸ ਦੇ ਵਿੱਚ ਜਿਹੜਾ ਇਸ ਗੈਂਗ ਵੱਲੋਂ ਇੱਥੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਜਿਹੜੀ ਕੋਸ਼ਿਸ਼ ਆ ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਆ ਰਹੀ ਹੈ ਤੇ ਜੋ ਵੀ ਫਰਦਰ ਜਿਹੜੀ ਡਵੈਲਪਮੈਂਟਸ ਹੋਣਗੇ ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜਿਹੜਾ ਸੈਕੰਡ ਇਨਸੀਡੈਂਟ ਹੈ ਇਹ ਜਿਹੜਾ ਹੈ ਅੰਸਰ ਦਿਹਾਤੀ ਪੁਲਿਸ ਵੱਲੋਂ ਕਾਫੀ ਦੇਰ ਤੋਂ ਜਿਹੜਾ ਇਸ ਜਿਹੜਾ ਇਸ ਦੇ ਪਿੱਛੇ ਜਿਹੜਾ ਕੰਮ ਕੀਤਾ ਜਾ ਰਿਹਾ ਸੀ ਇਸ ਆਪਰੇਸ਼ਨਜ਼ ਦੇ ਵਿੱਚ ਜਿਹੜੇ ਇਹ ਤਿੰਨ ਵਿਅਕਤੀਆਂ ਜਿਹੜੀ ਜਿਹੜੀ ਗ੍ਰਿਫਤਾਰੀ ਹੋਈ ਹੈ ਸਿਮਰਜੀਤ ਸਿੰਘ ਏਲੀਆ ਸਿਮੂ ਜਿਹੜਾ ਕਿ ਪਿੱਛੋਂ ਹਰਦੋਰਤਨ ਦਾ ਇਹ ਰਹਿਸ਼ੀ ਹੈ ਤੇ ਫਿਲਹਾਲ ਜਿਹੜਾ ਹੈ ਛੇਟਾ ਅਮਸਰ ਕਮਿਸ਼ਨਰੇਟ ਦੇ ਵਿੱਚ ਇਹ ਰਹਿ ਰਿਹਾ ਸੀ ਗੁਰਸੇਵਕ ਸਿੰਘ ਏlias ਸੇਵਕ ਇਹ ਸ਼ਹੀਦ ਉਦਮ ਸਿੰਘ ਨਗਰ ਦਾ ਰਹਿਣ ਵਾਲਾ ਹੈ ਇਸ ਤੋਂ ਇਲਾਵਾ 파ਰਸ਼ ਮੁਹੰਮਦ ਹੁਸੈਨ ਜਿਹੜਾ ਪੀਰਾਵਾਲਾ ਮਹੱਲਾ ਜਾਂ ਬਾਜ਼ਾਰ ਹੈ ਗੁਰਨਾਮਨਗਰ ਬੀ ਡਿਵੀਜ਼ਨ ਅਮਸਰ ਕਮਿਸ਼ਨਰੇਟ ਦਾ ਇਹ ਏਰੀਆਸ਼ੀ ਹੈ ਇਸ ਦੇ ਵਿੱਚ ਜਿਹੜਾ ਜਿਹੜਾ ਐਂਗਲ ਸਾਡੇ ਸਾਹਮਣੇ ਆ ਰਿਹਾ ਉਸ ਦੇ ਵਿੱਚ ਇਹਨਾਂ ਦਾ ਜੋ ਹੈਂਡਲਰ ਹੈ ਪ੍ਰਭ ਨਾਮ ਦਾ ਇੱਕ ਵਿਅਕਤੀ ਹੈ ਜੋ ਕੈਨੇਡਾ ਬੇਸਡ ਹੈ ਜੋ ਸਾਡੀ ਮਡਲੀ ਇਨਫੋਰਮੇਸ਼ਨ ਤੇ ਇੰਟਰੋਗੇਸ਼ਨ ਸਾਹਮਣੇ ਆਇਆ ਹੈ ਇਹ ਪ੍ਰਭ ਨਾਮ ਦਾ ਜਿਹੜਾ ਹੈਂਡਲਰ ਹੈ ਇਹ ਸਿਮਰਨਜੀਤ ਉਹਦੇ ਟੱਚ ਵਿੱਚ ਸੀਗਾ ਇਹ ਸਿਮਰਨਜੀਤ ਜਿਹੜਾ ਹੈ ਤੇ ਫਰਦਰ ਇਹਨੂੰ ਜਿਹੜਾ ਹੈ ਦੋ ਬੰਦਿਆਂ ਨੂੰ ਡਿਪਲੂਟ ਕੀਤਾ ਗਿਆ ਸੀ ਇਹ 파ਰਸ ਮੁਹੰਮਦ ਹੁਸੈਨ ਤੇ ਗੁਰਸੇਵਕ ਸਿੰਘ ਇਲੀਆ ਸੇਵਕ ਇਹਨਾਂ ਦੋਨਾਂ ਨੂੰ ਜਿਹੜਾ ਹੈ ਅੱਗੇ ਇੱਕ ਟਾਰਗੇਟਸ ਇਹਨਾਂ ਨੇ ਪ੍ਰੋਵਾਈਡ ਕਰਨਾ ਸੀ ਤੇ ਉਹ ਜਿਹੜਾ ਹੈ ਇਹਨਾਂ ਨੂੰ ਫਰਦਰ ਜਿਹੜਾ ਹੈ ਇਹਨਾਂ ਦੇ ਪਿੱਛੇ ਜੋ ਸਾਡੇ ਸੋਰਸਸ ਤੇ ਸਾਡੇ ਕੋਲ ਇਨਫੋਰਮੇਸ਼ਨ ਸੀ ਇਹਨਾਂ ਦੇ ਪਿੱਛੇ ਜੋ ਸਾਡੀ ਟੀਮਸ ਲੱਗੀਆਂ ਹੋਈਆਂ ਸਨ ਉਹਨਾਂ ਨੇ ਵਧੀਆ ਕੰਮ ਕੀਤਾ ਤੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਜਿਹੜਾ ਇਹ ਪ੍ਰਭ ਨਾਨ ਦਾ ਇਹ ਕੈਨੇਡਾ ਬੇਸਡ ਹੈਂਡਲਰ ਹੈ ਉਸਦੇ ਬਾਰੇ ਵੀ ਅਸੀਂ ਜਿਹੜੀ ਅੱਗੇ ਫਰਦਰ ਜਿਹੜੀ ਹੈ ਇਨਟੈਰੋਗੇਸ਼ਨ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਹ ਪੂਰੇ ਆਪਰੇਸ਼ਨ ਦੇ ਵਿੱਚ ਚਾਰ ਪਿਸਟਲਸ ਜਿਹੜੀਆਂ ਨੇ 30 ਬੋਰ ਦੀਆਂ 6 ਮੈਗਜ਼ੀਨ 9 ਜ਼ਿੰਦਾ ਰਹਨ ਤੇ 3 ਬੋਰਦੇ ਨੇ ਰਿਕਵਰ ਹੋਏ ਨੇ ਇਸ ਤੋਂ ਇਲਾਵਾ ਇੱਕ ਬਿਨਾ ਨੰਬਰੀ ਐਕਟਿਵਾ ਜਿਹੜਾ ਹੈ ਉਹਦੀ ਵੀ ਰਿਕਵਰੀ ਹੋਈ ਹੈ ਇਸ ਦੇ ਵਿੱਚ ਜਿਹੜਾ ਪੁੱਛਗਿੱਛ ਸਾਹਮਣੇ ਆਇਆ ਕਿ ਇਹ ਥੋੜਾ ਰੈਡੀਕਲ ਐਂਗਲ ਤੋਂ ਇਹ ਕੁਛ ਨਾ ਕੁਛ ਕਰਨ ਦੇ ਵਿਰਾਕ ਸਨ ਕਿਸੇ ਟਾਰਗੇਟ ਕਿਲਿੰਗ ਦੇ ਜਿਹੜਾ ਇਹਨਾਂ ਨੂੰ ਜਿਹੜਾ ਹੈ ਉੱਥੋਂ ਜਿਹੜਾ ਇਹਨੂੰ ਅਸਾਈਨਮੈਂਟ ਹੋਈ ਸੀਗੀ ਤੇ ਇਹ ਉਸ ਵਿਰਾਕ ਸਨ ਤੇ ਜਿਹੜਾ ਟਾਰਗੇਟ ਦਿੱਤਾ ਜਾਣਾ ਸੀ ਉਹ ਇੱਕ ਤੀਜਾ ਬੰਦਾ ਜੋ ਕਿ ਅਸੀਂ ਇੰਟਰੋਗੇਸ਼ਨ ਕਰ ਰਹੇ ਆ ਉਹਦੀ ਆਇਡੈਂਟੀਫਿਕੇਸ਼ਨ ਹੋਣੇ ਵਾਲੀ ਹੈ ਉਹਦੇ ਉਹਨੇ ਇਹਨਾਂ ਨੂੰ ਦੇਣਾ ਸੀ ਸੋ ਇੱਕ ਜਿਹੜਾ ਹੈ ਇੱਕ ਫਿਰਕ ਜਿਹੜੀ ਤੁਸੀਂ ਗੱਲ ਕੀਤੀ ਹੈ ਫਿਰਕਾ ਪ੍ਰਸਤੀ ਦਾ ਐਂਗਲ ਤੇ ਉਸ ਤਰੀਕੇ ਦੇ ਨਾਲ ਇਹ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਕਸ ਸਰ ਅਮਰ ਸਰ ਤੋਂ ਬਾਉਂਡਰੀ ਜੀ ਨੂੰ ਜਾ ਰਹੇ ਸੀ ਭਾਵੇਂ ਕੱਕੜ ਪਿੰਡ ਹੋਰਲੇ ਟਾਲੀ ਹੋ ਗਈ ਕਿਸੇ ਵਿਅਕਤੀ ਨੂੰ ਮਿਲਣ ਜਾ ਰਹੇ ਸੀ ਜાં ਕੋਈ ਇਹਨਾਂ ਦਾ ਕੋਈ ਸੰਬੰਧ ਸੀ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਵਿਅਕਤੀ ਨੇ ਇਹਨਾਂ ਸਿਮਰਨਜੀਤ ਏਲੀਆ ਸਿੰਮੂ ਦੇ ਨਾਲ ਅਟੈਚ ਸੀ ਜਿਹੜਾ ਸਿਮਰਨਜੀਤ ਤੇ ਇਹਨਾਂ ਨੇ ਜੋ ਪਹਿਲਾਂ ਵੈਪਨਸ ਜਿਹੜੇ ਨੇ ਜਿਹੜੇ ਅਸੀਂ ਗੱਲ ਕਰਦੇ ਆ ਕਿ ਸਮਗਲਡ ਵੈਪਨਸ ਨੂੰ ਇਹਨਾਂ ਨੂੰ ਰਿਟਰੀਵ ਕਰਕੇ ਫਰਦਰ ਇਹਨਾਂ ਕੋਲੇ ਜਾਣੇ ਸੀ ਉਸ ਤੋਂ ਬਾਅਦ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਤੇ ਟਾਰਗੇਟ ਮਿਲਣ ਤੋਂ ਬਾਅਦ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸਰ ਇੱਕ ਇਜ ਦੱਸ ਦਿਓ ਚਲੋ ਸਾਨੂੰ ਤੁਸੀਂ ਮੀਡੀਆ 'ਚ ਭਾਵੇਂ ਨਹੀਂ ਸ਼ੇਅਰ ਕਰ ਸਕਦੇ ਜਿਹੜਾ ਟਾਰਗੇਟ ਸੀ ਪਿੱਲੇ ਕੇਸ 'ਚ ਕਿ ਤੁਹਾਨੂੰ ਇਹਨਾਂ ਨੇ ਕੋਈ ਹਿੰਕ ਦਿੱਤਾ ਜਾਂ ਤੁਹਾਡੇ ਦੇਖੋ ਜੀ ਸਾਡੀ ਜਿਹੜੀ ਇੰਟੈਰੋਗੇਸ਼ਨ ਹੈ ਉਹ ਚੱਲ ਰਹੀ ਹੈ ਵਿਅਕਤੀ ਦੀ ਨਿੱਜੀ ਸੁਰੱਖਿਆ ਦੇ ਮੱਦੇ ਨਜ਼ਰ ਤੇ ਆਪਰੇਸ਼ਨਲ ਪੁਆਇੰਟ ਆਫ 뷰 ਨਾਲ ਇਹ ਅਜੇ ਜਿਹੜੀ ਇਨਫੋਰਮੇਸ਼ਨ ਉਹ ਸਾਂਝੀ ਕਰਨੀ ਵਾਜਬ ਨਹੀਂ ਹੋਏਗੀ ਹਾਂਜੀ ਉਹ ਸਾਰਾ ਉਹ ਸਾਰੇ ਐਂਗਲਸ ਜਿਹੜੇ ਅਸੀਂ ਉਹ ਉਹਨਾਂ ਪਹਿਲੋਂ ਵੱਲ ਅਸੀਂ ਧਿਆਨ ਦੇ ਰਿਹਾ ਸਰ ਜਿਹੜੇ ਮੋਬਾਈਲ ਬ੍ਰਮਨ ਕੀਤੇ ਪਿਛਲੇ ਗਏ ਕਿ ਤੁਸੀਂ ਪਹਿਲੇ ਇਸ ਸਮਾਂ ਇਹ ਦੱਸਿਆ ਉਹ ਉਹਨੂੰ ਯੂਜ਼ ਕਰਦੇ ਆ ਤੇ ਫ੍ਰੀਕੁਐਂਟਲੀ ਜਿਹੜੇ ਆਪਣੇ ਫੋਨਸ ਤੇ ਸਿਮਸ ਨੂੰ ਚੇਂਜ ਕਰਦੇ ਰਹਿੰਦੇ ਆ ਤਾਂ ਇਹ ਜਿਹੜੇ ਪੰਜ ਸਾਡੇ ਕੋਲ ਮੋਬਾਈਲ ਫੋਨਸ ਜਿਹੜੇ ਰਿਕਵਰ ਹੋਏ ਨੇ ਅਸੀਂ ਉਹਨਾਂ ਦੀ ਫ੍ਰੈਂਸਿਕ ਜਿਹੜੀ ਹੈ ਜਾਂਚ ਉਹ ਕਰਵਾਉਣ ਲਈ ਨੂੰ بھیਜ ਦਿੱਤਾ ਦੇ ਅਵਸਰ ਦੇ ਵਿੱਚ ਐਸਟੀਐਸ ਨਾਲ ਦਿੱਕਤ ਜਿਆ ਕਿ ਇਹ ਬਾਹਰ ਇਹਦਾ ਖਿਹਾਰੇ ਚ ਇੱਕ ਇਨਸੀਡੈਂਟ ਹੋਇਆ ਸੀ ਪਹਿਲੇ ਕੇ ਦੇ ਲਗਭਗ ਸਾਰੀ ਤੇ ਕਿਹਨੇ ਕਿਹਦੇ ਨਾਲ ਆਪਰੇ ਦੇਖੋ ਜੀ ਸਾਰੀ ਇਨਫੋਰਮੇਸ਼ਨ ਜਿਹੜੀ ਐਸੀ ਹੋ ਕਲੈਕਟ ਕਰ ਰਿਹਾ ਡਿਫਰੈਂਟ ਕਿਉਂਕਿ ਇਹ ਪੁਲਿਸ ਸਟੇਸ਼ਨ ਦੇ ਹਰਿਆਸ਼ੀ ਨੇ ਜ਼ਿਲ੍ਹਾ ਤਰਨਤਾਰਨ ਤੋਂ ਨੇ ਅਸੀਂ ਨਾ ਤੋਂ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਮਹंगाई ਹੈ ਇਸ ਤੋਂ ਇਲਾਵਾ ਜਿਹੜੀ ਤੁਸੀਂ ਇਹਨਾਂ ਦੇ ਏਰੀਆ ਆਫ ਆਪਰੇਸ਼ਨ ਦੀ ਗੱਲ ਕਰ ਰਹੇ ਹੋ ਬੇਸਿਕਲੀ ਇਹ ਬਾਰਡਰ ਬੈਲਟ ਦੇ ਵਿੱਚ ਜਿੰਨੇ ਵੀ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ ਉਹਨਾਂ ਦੇ ਵਿੱਚ ਇਹ ਆਪਰੇਟ ਕਰਦੇ ਸੀ ਬੇਸਿਕਲੀ ਸਮਗਲਡ ਵੈਪਨਸ ਨੂੰ ਰਿਟਰੀਵ ਕਰਨਾ ਉਸ ਤੋਂ ਬਾਅਦ ਫਰਦਰ ਜਿਹੜੇ ਟਾਰਗੇਟ ਕਿਲਿੰਗ ਵਾਸਤੇ ਟਾਰਗੇਟਸ ਅਸਾਈਨ ਹੁੰਦੇ ਨੇ ਤੇ ਸ਼ੂਟਰਸ ਜਿਹੜੇ ਆ ਉਹਨਾਂ ਨੂੰ ਇਨਵੋਲ ਕਰਕੇ ਐਕਟਿਵਲੀ ਉਹਨਾਂ ਨੂੰ ਅਸੋਸੀਏਟ ਕਰਦੇ ਸੀ ਆਪਣੇ ਨਾਲ ਤੇ ਫਰਦਰ ਉਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਕੇ ਜਿਹੜਾ ਹੈ ਟਾਰਗੇਟ ਕਿਲਿੰਗ ਦਾ ਜਿਹੜੀ ਇਹ ਟਾਸਕਿੰਗ ਹੈ ਉਹਨਾਂ ਨੂੰ ਕੀਤੀ ਜਾਂਦੀ ਸੀ ਸਰ ਇਹਨਾਂ ਦਾ ਕੀ ਹੋ ਰਿਹਾ ਨੈਟਵਰਕ ਹੋ ਸਕਦਾ ਤੇ ਜਿਹੜਾ ਕਾਰਜ ਜਿਹੜਾ ਸੀ ਇਹ ਪ੍ਰਬੋਗਾਸਤੇ ਕਰਦੇ ਸੀ ਜਿਹੜਾ ਕੈਂਡਲ ਦੱਸੇਗਾ ਬਿਲਕੁਲ ਜੀ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਅੱਗੇ ਫਰਦਰ ਇਹ ਸਾਡਾ ਜੀ ਆਪਰੇਸ਼ਨ ਜਿਹੜਾ ਹੈ ਖਤਮ ਨਹੀਂ ਹੋਇਆ ਇਹ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਹੋਰ ਵੀ ਖੁਲਾਸੀ ਹੋਣ ਦੀ ਉਮੀਦ ਹੈ ਇਹ ਸਰ ਜਿਹੜਾ ਇੱਕ ਦਾਸੂਵਾਲ ਨਾਲ ਪ੍ਰਬਤਾ ਜਗਨਜੀਤ ਦੋਸੇ ਇਹ ਜਿਹੜਾ ਇੱਥੇ ਉਹਨੇ ਪਹਿਲਾਂ ਕਿਤੇ ਵਾਰ ਦੱਸਿਆ ਕਿੰਨੀ ਚ ਸ਼ਾਮ ਜਿਹੜਾ ਆਪ ਫਿਜ਼ੀਕਲੀ ਰਹਿ ਕੋਈ ਦੇਖੋ ਜੀ ਪ੍ਰਬ ਦਾਸੂਵਾਲ ਗੈਂਗ ਜਿਹੜਾ ਬੇਸਿਕਲੀ ਤਰਨਤਾਨ ਵਾਲੇ ਏਰੀਆ ਦੇ ਵਿੱਚ ਐਕਟਿਵ ਰਿਹਾ ਹੈ ਰੀਸੈਂਟਲੀ ਜਿਹੜਾ ਹੈ ਸਾਡੇ ਏਰੀਆ ਦੇ ਵਿੱਚ ਇੱਕ ਦੋ ਐਕਸਟਰਸ਼ਨ ਕਾਲਸ ਦੇ ਵਿੱਚ ਵੀ ਜਿਹੜਾ ਹੈ ਇਸ ਦਾ ਨਾਂ ਆਇਆ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈ ਡੋਨੀ ਵਗੈਰਾ ਗੈਂਗ ਜਿਹੜਾ ਹੈ ਇਹ ਸਠਿਆਲਾ ਤੇ ਬਬਕਾਲਾ ਦੇ ਏਰੀਆ ਦੇ ਵਿੱਚ ਤੇ ਅਮਸਰ ਦਿਹਾਤੀ ਦੇ ਵਿੱਚ ਐਕਟਿਵਲੀ ਇਨਵੋਲਡ ਰਿਹਾ ਹੈ ਪਿੱਛੇ ਜੇ ਉਹਨੂੰ ਪਤਾ ਹੈ ਸਠਿਆਲਾ ਇੱਕ ਸਰਪੰਚ ਸਾਹਿਬ ਦਾ ਸਰਪੰਚ ਜਿਹੜਾ ਗੁਰਦੇਵ ਸਿੰਘ ਏਲੀਅਸ ਗੋਖਾ ਸਰਪੰਚ ਹੈ ਉਸ ਦੀ ਕਤਲ ਦੇ ਵਿੱਚ ਵੀ ਜਿਹੜਾ ਹੈ ਗੈਂਗਸਟਰਸ ਇਨਵੋਲਡ ਸਨ ਤੇ ਉਹ ਜਿਹੜੇ ਫਰਦਰ ਜਿਹੜੇ ਆ ਉਹ ਡੋਨੀ ਗੈਂਗ ਦੇ ਨਾਲ ਜਿਹੜਾ ਹੈ ਜਿਨ੍ਹਾਂ ਦੀ ਕਤਲ ਹੋਇਆ ਸੀ ਉਹ ਐਸੋਸੀਏਟਡ ਦੱਸੇ ਗਏ ਅਜਮਲ ਸਿੰਘ ਦਾ ਨੌਜਵਾਨ ਦਾ ਵਰਡਰ ਸੀ ਉਹਦੇ ਵਿੱਚ ਵੀ ਇਹਨਾਂ ਦੀ ਪੈ ਗਈ ਸੀ ਕੋਈ ਭੂਮਿਕਾ ਪਹਿਲਾਂ ਹੋਇਆ ਸੀਗਾ ਚੱਕੀ ਦੇ ਬਾਹਰ ਦੇਖੋ ਜੀ ਉਸ ਕੇਸ ਦੇ ਵਿੱਚ ਜਿਹੜੇ ਸੀ तकरीबन ਸਾਰੇ ਦੇ ਸਾਰੇ ਮੁਲਜ਼ਮ ਜਿਹੜੇ ਉਹ ਫੜਲੇ ਗਏ ਸਨ ਤੇ ਚਲਾਨ ਹੋ ਗਏ ਸਨ ਇਸ ਤੋਂ ਇਲਾਵਾ ਕਿਉਂਕਿ ਇਹ ਐਸੋਸੀਏਟਡ ਮੈਂਬਰ ਨੇ ਉਸ ਗੈਂਗ ਦੇ ਸੋ ਇਹ ਸਾਰੇ ਜਿਹੜੇ ਹੈ ਕੋਆਰਡੀਨੇਸ਼ਨ ਕੰਮ ਕਰਦੇ ਨੇ ਤੇ ਨਿਊ ਰਿਕਰੂਟਮੈਂਟ ਜਿਹੜੀ ਹੈ ਬਾਰਡਰ ਬੈਲਟ ਦੇ ਵਿੱਚ ਕਿਉਂਕਿ ਇਹ ਆਮ ਜਿਹੜੇ ਯੂਥ ਹੈ ਯੰਗ ਜਿਹੜੇ ਮੁੰਡੇ ਨੇ ਉਹਨਾਂ ਨੂੰ ਟਾਰਗੇਟ ਕਰਦੇ ਨੇ ਉਹਨਾਂ ਨੂੰ ਥੋੜੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਸ਼ੂਟਿੰਗ ਤੇ ਫਾਇਰਿੰਗ ਦਾ ਇਹ ਕੰਮ ਕਰਾਉਂਦੇ ਜੀ ਬਿਲਕੁਲ ਜੀ ਇਹ ਪਿੱਛੇ ਜੇ ਜੋ ਹੈ ਇਹਨਾਂ ਨੇ ਜਿਹੜਾ ਇਨ ਟੈਂਡਮ ਜਿਹੜਾ ਹੈ ਕਈ ਵਾਰ ਦਤਾਂ ਨੂੰ ਪੰਜਾਬ